ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੋਈ ਵੀ ਸਰਕਾਰ ਜਦੋਂ ਵੀ ਕੋਈ ਵੱਡਾ ਫੈਸਲਾ ਕਰਦੀ ਹੈ ਤਾਂ ਉਸ ਤੇ ਚਰਚਾ ਹੋਣਾ ਲਾਜ਼ਮੀ ਹੈ, ਸਿਆਸਤ ਹੋਣਾ ਵੀ ਲਾਜ਼ਮੀ ਹੈ। ਕਦੇ-ਕਦੇ ਲੋਕਾਂ ਦਾ ਵਿਰੋਧ ਵੀ ਦੇਖਣ ਨੂੰ ਮਿਲਦਾ ਹੈ, ਪਰ ਸਰਕਾਰਾਂ ਆਪਣੇ ਫੈਸਲੇ ਨੂੰ ਵਾਪਸ ਲੈਂਦੀਆਂ ਨੇ ਜਾਂ ਮਜ਼ਬੂਤੀ ਨਾਲ ਅੱਗੇ ਵਧਦੀਆਂ ਨੇ, ਇਹ ਇਸ ਚੀਜ਼ ਤੇ ਨਿਰਭਰ ਕਰਦਾ ਹੈ ਕਿ ਲੋਕ ਜੋ ਵਿਰੋਧ ਕਰ ਰਹੇ ਹਨ ਤੇ ਵਿਰੋਧੀ ਸਿਆਸੀ ਪਾਰਟੀਆਂ ਜੋ ਕਹਿ ਰਹੀਆਂ ਹਨ, ਦੋਹੇਂ ਕੀ ਇੱਕੋ ਸੁਰ ਦੇ ਵਿੱਚ ਬੋਲ ਰਹੇ ਹਨ? ਕੀ ਜੋ ਖਦਸ਼ੇ ਜਤਾਏ ਜਾ ਰਹੇ ਹਨ ਉਹ ਮੇਲ ਖਾਂਦੇ ਹਨ ਜਾਂ ਫਿਰ ਕਹਾਣੀ ਕੁਝ ਹੋਰ ਹੀ ਕਹਿੰਦੀ ਹੈ? ਪੰਜਾਬ ਸਰਕਾਰ ਦੀ ਇੱਕ ਬਹੁਤ ਹੀ ਮਹੱਤਵਕਾਂਸ਼ੀ ਯੋਜਨਾ ਲੈਂਡ ਪੂਲਿੰਗ ਸਕੀਮ ਦੇ ਵਿਰੋਧ ਵਿੱਚ ਲੁਧਿਆਣਾ ਦੇ ਕਈ ਪਿੰਡ ਮਜ਼ਬੂਤੀ ਨਾਲ ਸਾਹਮਣੇ ਆਉਣ ਲੱਗੇ ਹਨ, ਜਿਸ ਨਾਲ ਭਗਵੰਤ ਮਾਨ ਸਰਕਾਰ ਦੀਆਂ ਮੁਸ਼ਕਲਾਂ ਵੱਧ ਸਕਦੀਆਂ। ਪਰ ਜੋ ਸਵਾਲ ਇਹ ਲੋਕ ਖੜ੍ਹਾ ਕਰ ਰਹੇ ਹਨ ਉਹ ਸਿਆਸੀ ਧਿਰਾਂ ਵੱਲੋਂ ਚੱਕੇ ਗਏ ਸਵਾਲਾਂ ਨਾਲੋਂ ਵੱਖਰਾ ਹੈ। ਇਹ ਸਰਕਾਰ ਦੀ ਯੋਗਤਾ ਤੇ ਸਵਾਲ ਖੜ੍ਹੇ ਕਰ ਰਹੇ ਹਨ ਕਿ ਕੀ ਸਰਕਾਰ ਨਵੀਆਂ ਅਰਬਨ ਸਟੇਟਾਂ ਨੂੰ ਪੂਰੀ ਤਰ੍ਹਾਂ ਨੇਪਰੇ ਚਾੜ੍ਹ ਸਕਦੀ ਹੈ, ਜਦੋਂ ਦਹਾਕਿਆਂ ਤੋਂ ਕਈ ਪੁਰਾਣੀਆਂ ਕਲੋਨੀਆਂ ਜਾਂ ਤਾਂ ਅੱਧ ਵਿਚਕਾਰ ਖੜ੍ਹੀਆਂ ਨੇ ਤੇ ਜਾਂ ਪੂਰੇ ਤਰੀਕੇ ਨਾਲ ਹੀ ਛੱਡ ਦਿੱਤੀਆਂ ਗਈਆਂ। ਮਲਕ ਅਲੀਗੜ੍ਹ ਤੇ ਪੌਣਾ ਪਿੰਡ ਦੇ ਵਸਨੀਕਾਂ ਨੇ ਐਲਾਨ ਕੀਤਾ ਹੈ ਕਿ ਉਹ ਆਪਣੇ ਪਿੰਡਾਂ ਦੀ ਖੇਤੀ ਵਾਲੀ ਉਪਜਾਊ ਜ਼ਮੀਨ ਦਾ ਇੱਕ ਇੰਚ ਵੀ ਇਸ ਅਰਬਨ ਸਟੇਟ ਦੇ ਪ੍ਰੋਜੈਕਟ ਦੇ ਲਈ ਨਹੀਂ ਦੇਣਗੇ ਤੇ ਨਾਲ ਹੀ ਉਹਨਾਂ ਵੱਲੋਂ ਜਗਰਾਓਂ ਵਿਖੇ ਸੱਤ ਜੁਲਾਈ ਨੂੰ ਵਿਰੋਧ ਪ੍ਰਦਰਸ਼ਨ ਕਰਨ ਦਾ ਸੱਦਾ ਵੀ ਦੇ ਦਿੱਤਾ ਗਿਆ ਹੈ। ਦੀਦਾਰ ਸਿੰਘ ਢਿੱਲੋਂ ਮਲਕ ਪਿੰਡ ਦੇ ਵਸਨੀਕ ਨੇ, ਉਹ ਜਗਰਾਓਂ ਦੀ ਬੰਦ ਪਈ ਸ਼ੂਗਰ ਮਿਲ ਦੀ ਮਿਸਾਲ ਦਿੰਦੇ ਹਨ। ਇਹ ਕੋਆਪਰੇਟਿਵ ਮਿਲ ਨੱਬਿਆਂ ਦੇ ਮੱਧ ਦੇ ਵਿੱਚ ਹੀ ਬੰਦ ਹੋ ਗਈ ਸੀ। ਦੋ ਹਜ਼ਾਰ ਨੌਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਨੇ ਫੈਸਲਾ ਕੀਤਾ ਸੀ ਕਿ ਇੱਕ ਸੌ ਤੇਰਾਂ ਏਕੜ ਦੇ ਵਿੱਚ ਪੂਡਾ ਦੇ ਅਧੀਨ ਇੱਕ ਰਿਹਾਇਸ਼ੀ ਕਲੋਨੀ ਕੱਟੀ ਜਾਵੇਗੀ। ਕਈ ਪਲਾਟਾਂ ਦੀ ਬੋਲੀ ਹੋਈ, ਪਰ ਅੱਜ ਇਹ ਕਲੋਨੀ ਉਜਾੜ ਪਈ ਹੈ। ਸਿਰਫ ਤਿੰਨ ਚਾਰ ਘਰ ਹੀ ਇਸ ਕਲੋਨੀ ਦੇ ਵਿੱਚ ਬਣੇ ਹੋਏ ਨੇ। ਜਿਨ੍ਹਾਂ ਨੇ ਪਲਾਟ ਖਰੀਦੇ ਉਹ ਅੱਗੇ ਵੇਚ ਵੀ ਨਹੀਂ ਸਕਦੇ, ਕਿਉਂਕਿ ਉੱਥੇ ਕੋਈ ਖਰੀਦਦਾਰ ਹੀ ਨਹੀਂ ਹੈ। ਹੁਣ ਨਵੀਂ ਸਕੀਮ ਤਹਿਤ ਪੰਜਾਬ ਸਰਕਾਰ ਇਕੱਲੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ ਚੌਵੀ ਹਜ਼ਾਰ ਏਕੜ ਅਕਵਾਇਰ ਕਰਨਾ ਚਾਹੁੰਦੀ ਹੈ, ਜਿਸ ਵਿੱਚੋਂ ਸਾਢੇ ਤਿੰਨ ਸੌ ਏਕੜ ਇਸ ਪਿੰਡ ਦੀ ਜ਼ਮੀਨ ਹੈ। ਕਹਿੰਦੇ ਕਿ ਅਸੀਂ ਉਹਨਾਂ ਤੇ ਨਵੀਆਂ ਅਰਬਨ ਸਟੇਟਾਂ ਦਾ ਵਿਸ਼ਵਾਸ ਕਿਵੇਂ ਕਰੀਏ, ਜਦੋਂ ਪੁਰਾਣੀਆਂ ਸਾਡੇ ਆਪਣੇ ਵਿਹੜੇ ਦੇ ਵਿੱਚ ਸਿਰਫ ਚਾਰ ਕਿਲੋਮੀਟਰ ਦੂਰ ਇੱਕ ਕਲੋਨੀ ਭੂਤੀਆ ਕਲੋਨੀ ਬਣੀ ਪਈ ਹੈ, ਗੋਸਟ ਕਲੋਨੀ ਬਣੀ ਪਈ ਹੈ, ਜਿੱਥੇ ਕੋਈ ਵੀ ਰਹਿੰਦਾ ਨਹੀਂ ਹੈ। ਗਵਾਂਢੀ ਪਿੰਡ ਅਲੀਗੜ੍ਹ ਤੇ ਪੌਣਾ ਦੇ ਵਸਨੀਕ ਵੀ ਇਹੋ ਚਿੰਤਾ ਜ਼ਾਹਿਰ ਕਰਦੇ ਹਨ। ਕੁੱਲ ਮਿਲਾ ਕੇ ਢਾਈ ਸੌ ਏਕੜ ਇਹਨਾਂ ਪਿੰਡਾਂ ਦੀ ਜ਼ਮੀਨ ਵੀ ਅਕਵਾਇਰ ਹੋਣੀ ਹੈ। ਫਿਰੋਜ਼ਪੁਰ ਦੇ ਪਿਆਰਾਣਾ ਪਿੰਡ ਦਾ ਵਸਨੀਕ ਬਲਵਿੰਦਰ ਸਿੰਘ, ਜਿਸ ਦੀ ਲੁਧਿਆਣਾ ਦੇ ਬੱਲੋਵਾਲ ਪਿੰਡ ਦੇ ਵਿੱਚ ਜ਼ਮੀਨ ਹੈ, ਉਹ ਕਹਿੰਦਾ ਹੈ ਕਿ ਜਦੋਂ ਵਾਰ-ਵਾਰ ਕੀਤੇ ਹੋਏ ਵਾਅਦੇ ਪੂਰੇ ਨਹੀਂ ਹੁੰਦੇ ਤਾਂ ਪਿੰਡ ਵਾਲੇ ਠੱਗਿਆ ਮਹਿਸੂਸ ਕਰਨਗੇ। ਸਾਡੇ ਪਿੰਡ ਦੇ ਵਿੱਚ ਵੀ ਪੁੱਡਾ ਦੀ ਮਨਸ਼ੂਰਸ਼ੁਦਾ ਪ੍ਰਾਈਵੇਟ ਕਲੋਨੀ ਹੈ ਜੋ ਕਿ ਸੌ ਏਕੜ ਦੇ ਵਿੱਚ ਕੱਟੀ ਗਈ ਸੀ। ਹੁਣ ਦਸ ਸਾਲਾਂ ਤੋਂ ਉਹ ਕਲੋਨੀ ਖਾਲੀ ਪਈ ਹੈ, ਛੱਡ ਦਿੱਤੀ ਗਈ ਹੈ, ਉਸ ਤੇ ਕੋਈ ਵੀ ਕੰਮ ਨਹੀਂ ਹੋ ਰਿਹਾ। ਨਿਵੇਸ਼ਕਾਂ ਦਾ ਸਾਰਾ ਪੈਸਾ ਫਸਿਆ ਪਿਆ ਹੈ। ਇਹੀ ਨਹੀਂ, ਨਾਮਵਰ ਡਿਵੈਲਪਰਾਂ ਦੀਆਂ ਕਲੋਨੀਆਂ ਜਿਵੇਂ ਕਿ ਸਾਊਥ ਸਿਟੀ, ਜੋ ਕਿ ਲੁਧਿਆਣਾ ਦੀ ਸਭ ਤੋਂ ਪੌਸ਼ ਏਰੀਆ ਦੇ ਵਿੱਚ ਹੈ, ਉਹ ਵੀ ਸੌ ਫੀਸਦੀ ਆਬਾਦ ਨਹੀਂ ਹੋਈ ਹੈ, ਉਸ ਦੇ ਵਿੱਚ ਵੀ ਹਜੇ ਖਾਲੀ ਪਲਾਟ ਪਏ ਨੇ। ਤੁਸੀਂ ਸਿਟੀ ਸੈਂਟਰ ਪ੍ਰੋਜੈਕਟ ਦੇਖ ਲਵੋ, ਪੰਦਰਾਂ ਸਾਲ ਬਾਅਦ ਵੀ ਅੱਧ ਵਿਚਕਾਰ ਹੀ ਲਟਕਿਆ ਹੋਇਆ ਹੈ, ਕਾਨੂੰਨੀ ਦਾਅ-ਪੇਚ ਦੇ ਵਿੱਚ ਉਲਝਿਆ ਹੋਇਆ ਹੈ। ਘੁਮਾਰ ਮੰਡੀ ਦੇ ਵਿੱਚ ਰਾਣੀ ਝਾਂਸੀ ਰੋਡ ਤੇ ਦੇਖ ਲਵੋ, ਸਰਕਾਰੀ ਬਹੁਮੰਜ਼ਲੀ ਕਮਰਸ਼ੀਅਲ ਇਮਾਰਤ ਜਿਹੜੀ ਹੈ ਉਹ ਖਾਲੀ ਪਈ ਹੈ, ਜਦੋਂ ਕਿ ਆਲੇ ਦੁਆਲੇ ਪ੍ਰਾਈਵੇਟ ਬਿਲਡਿੰਗਾਂ ਵੱਧ ਫੁੱਲ ਰਹੀਆਂ ਨੇ, ਬਹੁਤ ਜ਼ਿਆਦਾ ਚੰਗਾ ਕੰਮ ਉੱਥੇ ਹੋ ਰਿਹਾ ਹੈ। ਲਿਸਟ ਬੜੀ ਲੰਬੀ ਹੈ। ਬਲਵਿੰਦਰ ਲੋਕ ਅਧਿਕਾਰ ਲਹਿਰ ਨਾਲ ਵੀ ਜੁੜਿਆ ਹੋਇਆ ਹੈ, ਜਿਹੜੀ ਵੱਖ-ਵੱਖ ਮੁੱਦਿਆਂ ਤੇ ਪਿੰਡ ਵਾਸੀਆਂ ਨੂੰ ਲਾਮਬੰਦ ਕਰਦੀ ਹੈ। ਇਹ ਤਰਕ ਦਿੱਤਾ ਜਾ ਰਿਹਾ ਹੈ, ਹੋਰ ਜ਼ਮੀਨਾਂ ਅਕਵਾਇਰ ਕਰਨ ਦੀ ਥਾਂ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਪਹਿਲਾਂ ਜਿਹੜੇ ਪੈਂਡਿੰਗ ਪ੍ਰੋਜੈਕਟ ਪਏ ਹਨ ਉਹਨਾਂ ਦੇ ਵਿੱਚ ਬਿਹਤਰ ਸਹੂਲਤਾਵਾਂ ਦੇ ਕੇ ਜਾਂ ਜਿਹੜੀਆਂ ਕਲੀਅਰੈਂਸਾਂ ਨਹੀਂ ਦਿੱਤੀਆਂ ਗਈਆਂ ਉਹ ਕਲੀਅਰੈਂਸ ਦੇ ਕੇ ਵੱਡਾ ਬੈਕਲੌਗ ਖਤਮ ਕੀਤਾ ਜਾਵੇ, ਜਿਸ ਨਾਲ ਸੈਂਕੜੇ ਨਿਵੇਸ਼ਕਾਂ ਦਾ ਜਿਹੜਾ ਪੈਸਾ ਫਸਿਆ ਹੋਇਆ ਹੈ ਉਹਨਾਂ ਨੂੰ ਕੋਈ ਰਾਹਤ ਮਿਲ ਸਕੇ। ਬਹਰਹਾਲ ਪਿੰਡ ਵਾਲੇ ਸਾਂਝੀ ਮੀਟਿੰਗ ਕਰਕੇ ਤਿਆਰੀ ਕਰ ਰਹੇ ਨੇ ਤਾਂ ਕਿ ਸੱਤ ਜੁਲਾਈ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਕਾਮਯਾਬ ਹੋ ਸਕੇ। ਉਹ ਕਹਿੰਦੇ ਨੇ ਕਿ ਅਸੀਂ ਫੈਸਲਾ ਕਰ ਲਿਆ ਹੈ ਕਿ ਅਸੀਂ ਆਪਣੀ ਜ਼ਮੀਨ ਇਸ ਸਕੀਮ ਦੇ ਲਈ ਨਹੀਂ ਦੇਵਾਂਗੇ। ਜਿਹੜੇ ਆਪ ਸਰਕਾਰ ਦੀ ਹਮਾਇਤ ਕਰ ਰਹੇ ਨੇ ਉਹ ਸਾਡੇ ਨਾਲੋਂ ਆਪਣਾ ਨਾਤਾ ਤੋੜ ਲੈਣ, ਵੱਖ ਹੋ ਜਾਣ। ਕਈ ਪਿੰਡ ਵਾਲੇ ਧਰਨੇ ਦੇ ਸਮਰਥਨ ਦੇ ਵਿੱਚ ਆ ਰਹੇ। ਪਿੰਡ ਵਾਲਿਆਂ ਮੁਤਾਬਿਕ ਸਰਕਾਰ ਨੇ ਅਖਬਾਰਾਂ ਵਿੱਚ ਇਸ਼ਤਿਹਾਰ ਦੇ ਕੇ ਪਹਿਲੇ ਫੇਜ਼ ਲਈ ਅਠੱਤਰ ਸੌ ਏਕੜ ਅਕਵਾਇਰ ਕਰਨ ਲਈ ਆਪਣੀ ਮਰਜ਼ੀ ਨਾਲ ਜ਼ਮੀਨ ਦੇਣ ਦੀ ਗੱਲ ਕਹੀ ਹੈ। ਇਸ ਸਕੀਮ ਨੂੰ ਜ਼ਮੀਨ ਮਾਲਕਾਂ ਤੇ ਸਰਕਾਰ ਲਈ ਫਾਇਦੇ ਦਾ ਸੌਦਾ ਦੱਸਿਆ ਜਾ ਰਿਹਾ ਹੈ। ਨਿਸ਼ਾਨਾ ਇਹ ਹੈ ਕਿ ਬਿਨਾਂ ਅਦਾਲਤੀ ਚੱਕਰਾਂ ਵਿੱਚ ਫਸੇ ਤੇਜ਼ੀ ਨਾਲ ਰਿਹਾਇਸ਼ੀ ਅਤੇ ਸਨਅਤੀ ਇਸਟੇਟ ਦਾ ਵਿਕਾਸ ਕੀਤਾ ਜਾ ਸਕੇ। ਪਰ ਜਿਹੜਾ ਵਿਰੋਧ ਹੈ ਉਹ ਸਕੀਮ ਤੇ ਸਰਕਾਰ ਦੀ ਨੀਤੀ ਨਾਲੋਂ ਜ਼ਿਆਦਾ ਪਿੰਡ ਵਾਲਿਆਂ ਦੇ ਪੁਰਾਣੇ ਤਜਰਬੇ ਜਿਹੜੇ ਨੇ ਉਸ ਕਰਕੇ ਹੈ, ਕਿਉਂਕਿ ਜਿਹੜੇ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ ਸਰਕਾਰਾਂ ਵੱਲੋਂ, ਵੱਖ-ਵੱਖ ਸਰਕਾਰਾਂ ਵੱਲੋਂ ਵੱਖ-ਵੱਖ ਸਮੇਂ ਤੇ ਜਿੰਨੇ ਵੀ ਵਾਅਦੇ ਕੀਤੇ ਜਾਂਦੇ ਨੇ, ਪੁਰਾਣੀਆਂ ਸਰਕਾਰਾਂ ਵੱਲੋਂ ਉਹ ਹਜੇ ਤੱਕ ਪੂਰੇ ਨਹੀਂ ਕੀਤੇ ਗਏ ਔਰ ਜੇ ਪੁਰਾਣੇ ਵਾਅਦੇ ਹੀ ਪੂਰੇ ਨਹੀਂ ਹੋਏ ਤਾਂ ਨਵਿਆਂ ਉੱਤੇ ਵਿਸ਼ਵਾਸ ਇਹ ਲੋਕ ਕਿਵੇਂ ਕਰ ਲੈਣ, ਇਹ ਉਹਨਾਂ ਦਾ ਤਰਕ ਹੈ। ਕਾਗਜ਼ਾਂ ਤੇ ਨਵੇਂ ਸ਼ਹਿਰ ਵਸਾਉਣ ਦਾ ਕੀ ਫਾਇਦਾ ਜਦੋਂ ਪੁਰਾਣੇ ਤਾਂ ਜਾਂ ਤਾਂ ਜੰਗਲ ਬਣ ਗਏ ਨੇ ਤੇ ਜਾਂ ਫਿਰ ਉਹ ਖੰਡਰ ਬਣੇ ਪਏ ਹਨ, ਇਹ ਸਵਾਲ ਪੁੱਛਿਆ ਜਾ ਰਿਹਾ ਹੈ। ਪਰ ਸਿਆਸੀ ਆਗੂ ਜਿਹੜੇ ਨੇ ਉਹ ਕੋਈ ਹੋਰ ਹੀ ਸੁਰ ਅਲਾਪ ਰਹੇ ਨੇ, ਉਹਨਾਂ ਵੱਲੋਂ ਇੱਕ ਵੱਖਰੀ ਹੀ ਕਹਾਣੀ ਪੇਸ਼ ਕੀਤੀ ਜਾ ਰਹੀ। ਸੁਖਬੀਰ ਬਾਦਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਇਲਜ਼ਾਮ ਲਗਾਏ ਗਏ ਕਿ ਦਿੱਲੀ ਦੇ ਵਿੱਚ ਆ ਫਲਾਣੇ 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 ਲੀਡਰ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਇਹ ਸਕੀਮ ਘੜੀ ਗਈ, ਦਸ ਹਜ਼ਾਰ ਕਰੋੜ ਰੁਪਇਆ ਅਸੀਂ ਇਕੱਠਾ ਕਰਨਾ ਹੈ ਜਿਹੜਾ ਡੇਢ ਸਾਲ ਸਰਕਾਰ ਦਾ ਬਚਿਆ ਹੈ। ਉਹ ਇਸ ਕੌਨਫੀਡੈਂਸ ਨਾਲ ਇਹ ਸਾਰੀਆਂ ਗੱਲਾਂ ਬੋਲ ਰਹੇ ਨੇ ਜਿਵੇਂ ਉਹਨਾਂ ਦਾ ਕੋਈ ਖਾਸ ਬੰਦਾ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਵੇ, ਜਾਂ ਫਿਰ ਉਹ ਆਪਣੇ ਪੁਰਾਣੇ ਤਜਰਬੇ ਤੋਂ ਇਸ ਗੱਲ ਦਾ ਅੰਦਾਜ਼ਾ ਲਗਾ ਰਹੇ ਨੇ ਕਿ ਜਦੋਂ ਅਸੀਂ ਸਰਕਾਰਾਂ ਵਿੱਚ ਸੀ ਇੰਨੇ ਕੁ ਪੈਸੇ ਕਮਾਏ ਸੀ, ਇੰਨੀ ਜ਼ਮੀਨ ਅਕਵਾਇਰ ਕਰਕੇ, ਤੇ ਹੁਣ ਜਦੋਂ ਜ਼ਮੀਨ ਇਸ ਪੱਧਰ ਤੇ ਅਕਵਾਇਰ ਹੋਣੀ ਹੈ ਤਾਂ ਕਮਾਈ ਵੀ ਉਨੇ ਜ਼ਿਆਦਾ ਜਿਹੜੀ ਹੈ ਉਹ ਹੋ ਜਾਏਗੀ। ਲੇਕਿਨ ਉਹ ਜੋ ਲੋਕਾਂ ਦੀ ਆਵਾਜ਼ ਹੈ ਉਸ ਬਾਰੇ ਬਿਲਕੁਲ ਵੀ ਗੱਲ ਨਹੀਂ ਕਰਦੇ। ਉਹ ਸਿਰਫ ਵਿਰੋਧੀ ਧਿਰ ਜਿਹੜੀ ਹੈ ਪੰਜਾਬ ਨੂੰ ਲੁੱਟਣਾ ਚਾਹੁੰਦੀ ਹੈ, ਲੁੱਟ ਖਸੁੱਟ ਕਰਨਾ ਚਾਹੁੰਦੀ ਹੈ, ਸਕੀਮਾਂ ਘੜ ਰਹੀ ਹੈ, ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਲੈ ਜਾਣਗੇ, ਇਸ ਤਰੀਕੇ ਦੀ ਬਿਰਤਾਂਤ ਹੀ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਉਹ ਲੋਕਾਂ ਦਾ ਜੋ ਬੇਵਿਸ਼ਵਾਸੀ ਹੈ ਉਸ ਦੇ ਉੱਪਰ ਇਸ ਲਈ ਗੱਲ ਨਹੀਂ ਕਰ ਰਹੇ ਕਿਉਂਕਿ ਜੇ ਉਸ ਦੇ ਉੱਪਰ ਗੱਲ ਕਰਨਗੇ ਤਾਂ ਉਹਨਾਂ ਦੀ ਸਰਕਾਰਾਂ ਵੱਲੋਂ ਜਦੋਂ ਲਏ ਗਏ ਫੈਸਲੇ ਸੀ ਉਹਨਾਂ ਤੇ ਸਵਾਲੀਆ ਨਿਸ਼ਾਨ ਖੜ੍ਹਾ ਹੋ ਜਾਏਗਾ। ਸੁਖਬੀਰ ਬਾਦਲ ਕਈ ਵਾਰ ਆਪ ਜ਼ਿਕਰ ਕਰ ਚੁੱਕੇ ਨੇ ਕਿ ਮਨਪ੍ਰੀਤ ਅਯਾਲੀ ਨੂੰ ਕਰੋੜਪਤੀ ਮੈਂ ਬਣਾਇਆ ਕਿਉਂਕਿ ਮੈਂ ਇੱਥੇ ਬਾਈਪਾਸਾਂ ਦੇ ਲਈ ਜ਼ਮੀਨ ਅਕਵਾਇਰ ਕੀਤੀ ਸੀ ਤਾਂ ਜ਼ਮੀਨ ਦੇ ਮੁੱਲ ਉਹਨਾਂ ਦੇ ਵਿੱਚੋਂ ਕਰੋੜਾਂ ਰੁਪਏ ਅਯਾਲੀ ਨੇ ਕਮਾਏ ਨੇ। ਦੂਸਰਾ ਜਿਹੜਾ ਮੁੱਲਾਂਪੁਰ ਵਿਖੇ ਨਵਾਂ ਚੰਡੀਗੜ੍ਹ, ਨਿਊ ਚੰਡੀਗੜ੍ਹ ਡਿਵੈਲਪ ਕਰਨ ਦੀ ਉਹਨਾਂ ਵੱਲੋਂ ਯੋਜਨਾ ਬਣਾਈ ਗਈ ਸੀ, ਉਹ ਵੀ ਕੋਈ ਬਹੁਤੀ ਜ਼ਿਆਦਾ ਸਕਸੈਸਫੁਲ ਨਹੀਂ ਹੋਈ ਹੈ। ਉੱਥੇ ਵੀ ਉਸ ਤਰੀਕੇ ਨਾਲ ਕੰਮ ਨਹੀਂ ਹੋਇਆ ਹੈ ਜਿਸ ਤਰੀਕੇ ਨਾਲ ਉਹਦੀ ਪਲੈਨਿੰਗ ਕੀਤੀ ਗਈ ਸੀ, ਯੋਜਨਾ ਤਿਆਰ ਕੀਤੀ ਗਈ ਸੀ। ਕਿ ਉਹਨਾਂ ਨੂੰ ਇਹ ਖਦਸ਼ਾ ਹੈ ਕਿ ਜੇ ਮੈਂ ਵਿਸ਼ਵਾਸ ਦੀ ਗੱਲ ਕਰਾਂਗਾ ਤਾਂ ਇਸ ਇਹਨਾਂ ਪ੍ਰੋਜੈਕਟਾਂ ਦੇ ਉੱਤੇ ਜਿਹੜੀ ਹੋਈ ਬੇਈਮਾਨੀ ਸੀ ਜਾਂ ਜਿਹੜੇ ਇਹ ਸਕਸੈਸਫੁਲ ਨਹੀਂ ਹੋਏ, ਕਾਮਯਾਬ ਨਹੀਂ ਹੋਏ, ਉਸ ਦੇ ਕਰਕੇ ਸਵਾਲ ਜਿਹੜੇ ਨੇ ਮੇਰੇ ਉੱਪਰ ਪੁੱਛੇ ਜਾਣਗੇ, ਮੇਰੇ ਉੱਤੇ ਖੜ੍ਹੇ ਕੀਤੇ ਜਾਣਗੇ, ਤਾਂ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ, ਲੋਕਾਂ ਦੀ ਆਵਾਜ਼ ਨੂੰ ਨਹੀਂ ਉਠਾ ਰਹੇ। ਜਾਂ ਫਿਰ ਉਹ ਲੋਕਾਂ ਨਾਲੋਂ ਇੰਨਾ ਜ਼ਿਆਦਾ ਟੁੱਟ ਚੁੱਕੇ ਨੇ, ਇੰਨਾ ਦੂਰ ਜਾ ਚੁੱਕੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਲੋਕਾਂ ਦੇ ਇਤਰਾਜ਼ ਕੀ ਨੇ। ਉਹ ਆਪਣੇ ਵੱਲੋਂ ਹੀ ਜੋ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਲੱਗਦਾ ਹੈ ਇਸ ਦੇ ਉੱਪਰ ਜ਼ਿਆਦਾ ਟਰੈਕਸ਼ਨ ਹੋਏਗੀ, ਜ਼ਿਆਦਾ ਲਾਈਕ ਮਿਲਣਗੇ, ਲੋਕ ਜ਼ਿਆਦਾ ਕਮੈਂਟ ਕਰਨਗੇ ਤੇ ਵਿਰੋਧੀਆਂ ਨੂੰ ਗਾਲਾਂ ਕੱਢਣਗੇ, ਉਸ ਦੇ ਉੱਪਰ ਹੀ ਨਿਰਭਰ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਜੋ ਸੋਸ਼ਲ ਮੀਡੀਆ ਤੇ ਹੋ ਰਿਹਾ ਹੈ ਉਹੀ ਅਸਲ ਲੋਕਾਂ ਦੀ ਆਵਾਜ਼ ਹੈ, ਜਦ ਕਿ ਸਭ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਜਿੰਨੇ ਅਕਾਊਂਟ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਪਾਰਟੀਸਪੇਟ ਕਰਦੇ ਨੇ ਉਹ ਜ਼ਿਆਦਾਤਰ ਜਾਅਲੀ ਹੁੰਦੇ ਨੇ, ਬੋਟ ਹੁੰਦੇ ਨੇ ਜਾਂ ਫਿਰ ਵਿਰੋਧੀ ਧਿਰਾਂ ਦੀਆਂ ਜਾਂ ਉਹਨਾਂ ਦੀਆਂ ਆਪਣੀ I T ਸੈੱਲਾਂ ਵੱਲੋਂ ਕ੍ਰੀਏਟ ਕੀਤੇ ਗਏ ਅਕਾਊਂਟ ਹੁੰਦੇ ਨੇ। ਅਸਲੀ ਲੋਕਾਂ ਦੀ ਪਾਰਟੀਸਪੇਸ਼ਨ ਉਹਨਾਂ ਦੇ ਵਿੱਚ ਬਹੁਤ ਘੱਟ ਹੁੰਦੀ ਹੈ। ਇਸ ਦਾ ਹੀ ਕੀ ਜਿਹੜਾ ਨਤੀਜਾ ਹੈ ਜਾਂ ਸਿੱਟਾ ਹੈ ਕਿ ਅਕਾਲੀ ਦਲ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਦੇ ਵਿੱਚ ਲਗਾਤਾਰ ਫੇਲ ਹੋ ਰਿਹਾ ਹੈ, ਕਿਉਂਕਿ ਉਹ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਚੁੱਕੇ ਨੇ। ਲੋਕਾਂ ਦੇ ਨਾਲੋਂ ਉਹਨਾਂ ਦਾ ਦੂਰੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਲੋਕ ਇਤਰਾਜ਼ ਕਿਸ ਗੱਲ ਤੇ ਚੱਕ ਰਹੇ ਨੇ। ਉਹ ਆਪਣੀ ਹੀ ਕਹਾਣੀ ਜਿਹੜੀ ਹੈ ਉਹ ਪੇਸ਼ ਕਰ ਰਹੇ ਨੇ, ਉਹੀ ਘੋੜਾ ਦੌੜਾਈ ਜਾ ਰਹੇ ਨੇ, ਜਿਸ ਦੇ ਵਿੱਚ ਬਾਰ-ਬਾਰ ਬਾਹਰਲਾ ਤੇ ਪੰਜਾਬੀ ਹੋਣ ਦਾ ਜਿਹੜਾ ਫਰਕ ਹੈ ਉਸ ਨੂੰ ਉਜਾਗਰ ਕਰ ਰਹੇ ਨੇ, ਉਸ ਦੇ ਉੱਪਰ ਹੀ ਜ਼ੋਰ ਦਿੰਦੇ ਜਾ ਰਹੇ ਨੇ। ਕਾਂਗਰਸੀ ਤਾਂ ਖੁੱਲ੍ਹ ਕੇ ਇਸ ਸਕੀਮ ਦੇ ਵਿਰੋਧ ਵਿੱਚ ਵੀ ਨਹੀਂ ਆ ਸਕੇ, ਕਿਉਂਕਿ ਉਹਨਾਂ ਦਾ ਮਸਲਾ ਹੀ ਕੁਝ ਹੋਰ ਹੈ। ਉਹ ਆਪਸੀ ਲੜਾਈ ਦੇ ਵਿੱਚ ਹੀ ਉਲਝੇ ਹੋਏ ਨੇ। ਇੱਕ ਜਣਾ ਕਹਿ ਦਿੰਦਾ ਹੈ ਕਿ ਦੂਜੇ ਨੂੰ ਸਰਕਾਰ ਫੜਨ ਜਾ ਰਹੀ ਹੈ, ਦੂਜਾ ਉਸ ਦੇ ਵਿੱਚ ਕੁੱਦ ਪੈਂਦਾ ਹੈ ਕਿ ਨਹੀਂ ਜੀ, ਮੈਨੂੰ ਫੜ ਕੇ ਦਿਖਾਓ, ਮੈਂ ਡਰਦਾ ਨਹੀਂ, ਮੈਂ ਭੱਜਦਾ ਨਹੀਂ। ਜਦ ਕਿ ਕਿਸੇ ਵੱਲੋਂ ਵੀ ਇਸ ਗੱਲ ਦੀ ਹਜੇ ਤੱਕ ਕੋਈ ਸੱਤਾ ਧਿਰ ਵੱਲੋਂ ਭਿਣਕ ਵੀ ਨਹੀਂ ਦਿੱਤੀ ਗਈ ਕਿ ਇਸ ਤਰ੍ਹਾਂ ਦੀ ਕੋਈ ਮੂਵ ਹੈ ਜਾਂ ਕੋਈ ਪਲੈਨਿੰਗ ਕੀਤੀ ਜਾ ਰਹੀ ਹੈ ਕਿ ਕਿਸੇ ਕਾਂਗਰਸੀ ਆਗੂ ਨੂੰ ਫੜਨਾ ਹੈ ਜਾਂ ਨਹੀਂ ਫੜਨਾ ਹੈ। ਲੇਕਿਨ ਉਹ ਆਪਣੀ ਧੁਨ ਦੇ ਵਿੱਚ ਮਸਤ ਨੇ, ਆਪਣੀ ਲੜਾਈ ਦੇ ਵਿੱਚ ਮਗਨ ਨੇ। ਲੋਕ ਕੀ ਕਹਿ ਰਹੇ ਨੇ, ਸਰਕਾਰ ਕੀ ਕਰ ਰਹੀ ਹੈ, ਸ਼ਾਇਦ ਕੋਈ ਬਾਹਲਾ ਵਾਸਤਾ ਉਹਨਾਂ ਦਾ ਇਸ ਚੀਜ਼ ਦੇ ਨਾਲ ਨਹੀਂ ਰਿਹਾ ਹੈ। ਤੀਜੀ ਧਿਰ ਆ ਜਾਂਦੀ ਹੈ ਕਿਸਾਨ ਆਗੂ। ਕਿਸਾਨ ਆਗੂ ਜੋ ਕਿ ਹਰ ਮਸਲੇ ਦੇ ਉੱਤੇ ਧਰਨਾ ਲਾ ਚੁੱਕੇ ਨੇ, ਹਰ ਮਸਲੇ ਦੇ ਉੱਤੇ ਆਪਣੀ ਆਵਾਜ਼ ਬੁਲੰਦ ਕਰ ਚੁੱਕੇ ਨੇ, ਉਹ ਜਦੋਂ ਮਸਲਾ ਜ਼ਮੀਨ ਨਾਲ ਜੁੜਿਆ ਹੋਇਆ ਹੈ, ਖੇਤੀਬਾੜੀ ਨਾਲ ਜੁੜਿਆ ਹੋਇਆ ਹੈ, ਪਿੰਡਾਂ ਨਾਲ ਜੁੜਿਆ ਹੋਇਆ ਹੈ, ਉਦੋਂ ਉਹ ਵੀ ਜੋ ਲੋਕਾਂ ਦੀ ਭਾਸ਼ਾ ਹੈ, ਲੋਕਾਂ ਦੇ ਇਤਰਾਜ਼ ਨੇ, ਉਹ ਚੱਕਣ ਦੀ ਬਜਾਏ ਇਸ ਨੂੰ ਫਿਰ ਇੱਕ ਸਾਜ਼ਿਸ਼ ਦੇ ਤੌਰ ਤੇ ਪੇਸ਼ ਕਰ ਰਹੇ ਨੇ, ਇੱਕ ਜਜ਼ਬਾਤੀ ਮੁੱਦਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੇਂਦਰ ਸਰਕਾਰ, ਸੂਬਾ ਸਰਕਾਰ ਆਪਸ 'ਚ ਮਿਲੇ ਹੋਏ ਨੇ, ਰਲ ਕੇ ਸਾਜ਼ਿਸ਼ ਕਰ ਰਹੇ ਨੇ, ਪੰਜਾਬ ਦਾ ਨਕਸ਼ਾ ਬਦਲਣਾ ਚਾਹੁੰਦੇ ਨੇ, ਸਾਡਾ ਸੱਭਿਆਚਾਰ ਖਤਮ ਕਰਨਾ ਚਾਹੁੰਦੇ ਨੇ, ਲੋਕਾਂ ਨੂੰ ਦਾ ਜੀਵਨ ਸ਼ੈਲੀ ਨੂੰ ਬਦਲਣਾ ਚਾਹੁੰਦੇ ਨੇ, ਪਤਾ ਨਹੀਂ ਕੀ ਕੀ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ। ਪਰ ਜੋ ਅਸਲੀ ਮੁੱਦਾ ਹੈ, ਜੋ ਲੋਕ ਇਤਰਾਜ਼ ਉਠਾ ਰਹੇ ਨੇ ਕਿ ਪਹਿਲਾਂ ਪਿਛਲੀਆਂ ਸਕੀਮਾਂ ਤਾਂ ਪੂਰੀਆਂ ਕਰ ਲਓ, ਫਿਰ ਨਵੀਂ ਸਕੀਮ ਜਿਹੜੀ ਆ ਲੈ ਕੇ ਆਓ, ਉਸ ਦੇ ਬਾਰੇ ਕੋਈ ਵੀ ਆਵਾਜ਼ ਨਹੀਂ ਉਠਾ ਰਿਹਾ, ਉਸ ਦੇ ਬਾਰੇ ਕੋਈ ਵੀ ਗੱਲ ਨਹੀਂ ਕਰ ਰਿਹਾ। ਜਿੰਨੀਆਂ ਸਟੀਕ ਮਿਸਾਲਾਂ ਦੇ ਕੇ ਇਹਨਾਂ ਪਿੰਡਾਂ ਦੇ ਲੋਕ ਆਪਣਾ ਪੱਖ ਰੱਖ ਰਹੇ ਨੇ, ਉਸ ਤੋਂ ਉਲਟ ਜਿਹੜੇ ਸਿਆਸੀ ਧਿਰ ਨੇ, ਸਿਆਸੀ ਆਗੂ ਨੇ ਜਾਂ ਕਿਸਾਨ ਆਗੂ ਨੇ, ਉਹ ਸਿਰਫ ਜਜ਼ਬਾਤੀ ਗੱਲਾਂ ਜਾਂ ਜਜ਼ਬਾਤੀ ਮੁੱਦੇ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਵੱਲੋਂ ਤੱਥਾਂ ਤੋਂ ਵਿਹੀਨ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸਾਜ਼ਿਸ਼ਾਂ ਦੀ ਗੱਲ ਕੀਤੀ ਜਾ ਰਹੀ ਹੈ। ਇੱਥੋਂ ਫਰਕ ਪਤਾ ਲੱਗਦਾ ਹੈ ਕਿ ਜਿਹੜੇ ਸਿਆਸੀ ਧਿਰਾਂ ਨੇ, ਸਿਆਸੀ ਆਗੂ ਨੇ, ਉਹ ਜ਼ਮੀਨ ਤੋਂ ਕਿੰਨਾ ਜ਼ਿਆਦਾ ਦੂਰ ਹੋ ਚੁੱਕੇ ਨੇ ਕਿ ਉਹਨਾਂ ਨੂੰ ਮੁੱਦਿਆਂ ਦੀ ਸਮਝ ਹੀ ਨਹੀਂ ਰਹਿ ਗਈ ਕਿ ਅਸਲ ਦੇ ਵਿੱਚ ਲੋਕ ਚਾਹੁੰਦੇ ਕੀ।
ਇਹ ਸਿਰਫ ਅਸੀਂ ਲੁਧਿਆਣਾ ਦੀ ਇੱਕ ਮਿਸਾਲ ਦਿੱਤੀ ਹੈ। ਵਿਰੋਧ mohali ਦੇ ਵਿੱਚ ਵੀ ਹੋਇਆ, ਲੇਕਿਨ mohali ਦੇ ਵਿੱਚ ਵਿਰੋਧ ਕਿਸੇ ਹੋਰ ਤਰੀਕੇ ਦਾ ਸੀ। ਲੋਕ ਇਹ ਵਿਰੋਧ ਨਹੀਂ ਕਰ ਰਹੇ ਕਿ ਸਾਡੀ ਜ਼ਮੀਨ ਕਿਉਂ ਅਕਵਾਇਰ ਕਰ ਰਹੇ ਹੋ ਜਾਂ ਅਸੀਂ ਜ਼ਮੀਨ ਨਹੀਂ ਦੇਣੀ ਜਾਂ ਇੱਥੇ ਪ੍ਰੋਜੈਕਟ ਅਧੂਰੇ ਪਏ ਨੇ। ਉੱਥੇ ਉਹ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਕਿ ਤਿੰਨ ਕਨਾਲ ਤੋਂ ਜੇ ਘੱਟ ਕਿਸੇ ਦੀ ਜ਼ਮੀਨ ਹੈ, ਉਸ ਨੂੰ ਮੁਆਵਜ਼ਾ ਉਸ ਤਰੀਕੇ ਨਾਲ ਨਹੀਂ ਮਿਲਣਾ, ਉਸ ਦਾ ਫਾਇਦਾ ਨਹੀਂ ਹੋਏਗਾ, ਉਸ ਦਾ ਨੁਕਸਾਨ ਹੋਏਗਾ, ਜਦੋਂ ਕਿ ਉੱਥੇ ਇੱਕ ਏਕੜ ਦਾ ਮੁੱਲ ਕਿਤੇ ਕਿਤੇ ਕਹਿੰਦੇ ਨੇ ਕਿ ਨੌਂ ਕਰੋੜ ਤੱਕ ਵੀ ਪਹੁੰਚ ਗਿਆ ਹੈ। ਉੱਥੇ ਮਸਲਾ ਕੁਝ ਹੋਰ ਹੈ। ਇਸੇ ਲਈ ਇਸ ਤਰੀਕੇ ਇਹ ਜਿਹੜੀ ਸਕੀਮ ਹੈ ਜਾਂ ਇਹ ਜੋ ਸਰਕਾਰ ਵੱਲੋਂ ਲਿਆਂਦੀ ਗਈ ਯੋਜਨਾ ਹੈ, ਉਸ ਦਾ ਵਿਰੋਧ ਲੋਕ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਹੋ ਜਾਂ ਤੁਸੀਂ ਪੰਜਾਬ ਦੇ ਖਿਲਾਫ ਕੋਈ ਸਾਜ਼ਿਸ਼ ਕਰ ਰਹੇ ਹੋ ਜਾਂ ਤੁਸੀਂ ਕੋਈ ਪੰਜਾਬ ਦੀ ਲੁੱਟ ਮਚਾ ਰਹੇ ਹੋ। ਉਹ ਵਿਰੋਧ ਇਸ ਕਰਕੇ ਕਰ ਰਹੇ ਨੇ ਕਿ ਉਹਨਾਂ ਦੇ ਜਿਹੜੇ ਹਿੱਤ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ, ਜੋ ਕਿ ਉਹ ਕਿਸੇ ਕੀਮਤ ਤੇ ਨਹੀਂ ਚਾਹੁੰਦੇ। ਉਹਨਾਂ ਦਾ ਮਸਲਾ ਸਿੱਧਾ ਤੇ ਸਿੱਧਾ ਇਹ ਹੈ ਕਿ ਜੇ ਪੁਰਾਣੀਆਂ ਸਕੀਮਾਂ, ਪੁਰਾਣੀਆਂ ਕਲੋਨੀਆਂ ਹੀ ਆਬਾਦ ਨਹੀਂ ਹੋਈਆਂ, ਨਵੀਆਂ ਕਲੋਨੀਆਂ ਕੱਟਣ ਦਾ ਕੀ ਫਾਇਦਾ, ਉਹਦੇ ਨਾਲ ਕਿਸ ਨੂੰ ਫਾਇਦਾ ਹੋਏਗਾ, ਇਹ ਸਵਾਲ ਚੱਕ ਰਹੇ ਨੇ। ਸੋ ਕਿਤੇ ਨਾ ਕਿਤੇ ਸਾਡੇ ਆਗੂਆਂ ਨੂੰ, ਸਿਆਸੀ ਆਗੂਆਂ ਨੂੰ ਜ਼ਮੀਨ ਤੇ ਵਾਪਸ ਆਉਣ ਦੀ ਲੋੜ ਹੈ, ਉਹਨਾਂ ਨੂੰ ਲੋਕਾਂ ਦੇ ਨਾਲ ਜੁੜਨ ਦੀ ਲੋੜ ਹੈ ਤਾਂ ਕਿ ਉਹਨਾਂ ਨੂੰ ਸਮਝ ਆਵੇ ਕਿ ਲੋਕਾਂ ਦੀ ਆਵਾਜ਼ ਕੀ ਹੈ ਤੇ ਉਹੀ ਮੁੱਦਿਆਂ ਨੂੰ ਉਹ ਚੱਕਣ, ਤਾਂ ਹੀ ਲੋਕ ਉਹਨਾਂ ਨਾਲ ਜੁੜਨਗੇ। ਨਹੀਂ ਤਾਂ ਫਿਰ ਸਿਰਫ ਸੋਸ਼ਲ ਮੀਡੀਆ ਤੇ, ਟਵਿੱਟਰ ਤੇ ਮੈਸੇਜ ਦੇ ਕੇ ਜਾਂ ਬਿਆਨ ਛੱਡ ਕੇ ਹੀ ਉਹਨਾਂ ਦੀ ਰਾਜਨੀਤੀ ਉੱਥੇ ਤੱਕ ਹੀ ਸੀਮਿਤ ਰਹਿ ਜਾਏਗੀ। ਲੋਕਾਂ ਵੱਲੋਂ ਜਿਹੜਾ ਹੁੰਗਾਰਾ ਮਿਲਣਾ ਚਾਹੀਦਾ ਹੈ ਉਹ ਕਦੇ ਨਹੀਂ ਮਿਲੇਗਾ। ਇੱਥੇ ਸੱਤਾ ਧਿਰ ਨੂੰ ਵੀ ਇਸ ਗੱਲ ਦੇ ਉੱਪਰ ਧਿਆਨ ਦੇਣਾ ਚਾਹੀਦਾ ਹੈ, ਸਮਝਣਾ ਚਾਹੀਦਾ ਹੈ ਕਿ ਲੋਕ ਜੋ ਕਹਿ ਰਹੇ ਨੇ ਉਹ ਗਲਤ ਨਹੀਂ ਹੈ, ਉਹਨਾਂ ਦੇ ਜਿਹੜੇ ਇਤਰਾਜ਼ ਨੇ ਉਹ ਬੜੇ ਜਾਇਜ਼ ਨੇ। ਜੇ ਉਹਨਾਂ ਦੇ ਸ਼ਹਿਰ ਦੇ ਵਿੱਚ ਉਹਨਾਂ ਦੇ ਆਲੇ ਦੁਆਲੇ ਚਾਰ ਦੀਵਾਰੀ ਮਾਰ ਕੇ ਪਲਾਟ ਖਾਲੀ ਪਏ ਨੇ, ਉੱਥੇ ਘਰ ਤੱਕ ਨਹੀਂ ਬਣੇ, ਉਹ ਆਬਾਦ ਨਹੀਂ ਹੋ ਰਹੀਆਂ ਕਲੋਨੀਆਂ, ਤਾਂ ਫਿਰ ਨਵੀਆਂ ਕਲੋਨੀਆਂ ਕੱਟ ਕੇ ਕੀ ਫਾਇਦਾ ਮਿਲੇਗਾ? ਉਸ ਦਾ ਤਾਂ ਨੁਕਸਾਨ ਹੀ ਨੁਕਸਾਨ ਹੈ, ਚਾਹੇ ਉਹ ਸਰਕਾਰ ਹੈ, ਚਾਹੇ ਉਹ ਲੋਕ ਨੇ, ਜਾਂ ਜਿਨ੍ਹਾਂ ਦੀ ਜ਼ਮੀਨ ਤੁਸੀਂ ਅਕਵਾਇਰ ਕਰਨ ਨੂੰ ਕਹਿ ਰਹੇ ਹੋ, ਉਹਨਾਂ ਨੂੰ ਫਾਇਦਾ ਉਦੋਂ ਮਿਲੇਗਾ ਜਦੋਂ ਪਲਾਟਾਂ ਦੀ ਕੀਮਤ ਜਿਹੜੀ ਹੈ ਉਹ ਵਧੇਗੀ ਤੇ ਉਹ ਵਿਕਣਗੇ। ਜੇ ਉਹ ਚਾਰ ਦੀਵਾਰੀ ਮਾਰ ਕੇ ਛੱਡੇ ਹੀ ਜਾਣੇ ਨੇ, ਉਹ ਕਿਸੇ ਨੇ ਖਰੀਦਣੇ ਨਹੀਂ, ਤਾਂ ਲਾਭ ਤਾਂ ਕਿਸੇ ਨੂੰ ਨਹੀਂ ਹੋਏਗਾ। ਉਹ ਇਤਰਾਜ਼ਾਂ ਨੂੰ ਸਮਝਣ ਦੀ ਲੋੜ ਹੈ, ਉਹਨਾਂ ਤੇ ਕੰਮ ਕਰਨ ਦੀ ਲੋੜ ਹੈ ਤੇ ਵਿਕਾਸ ਉਹਨਾਂ ਕਲੋਨੀਆਂ ਦਾ ਕਰਨ ਦੀ ਪਹਿਲਾਂ ਲੋੜ ਹੈ ਜਿਹੜੀਆਂ ਆਲਰੇਡੀ ਕੱਟੀਆਂ ਜਾ ਚੁੱਕੀਆਂ ਨੇ। ਜਿੱਥੇ ਪਲਾਟ ਕੱਟੇ ਗਏ ਨੇ ਉੱਥੇ ਸਹੂਲਤਾਂ ਦੇ ਕੇ ਉਹਨਾਂ ਨੂੰ ਰੈਗੂਲਰਾਈਜ਼ ਕਰਕੇ ਜਿਹੜੇ ਬਿਲਡਰਾਂ ਨੇ ਉੱਥੇ ਗਲਤੀਆਂ ਕੀਤੀਆਂ ਨੇ ਜਾਂ ਕੁਤਾਹੀਆਂ ਕੀਤੀਆਂ ਨੇ ਉਹਨਾਂ ਨੂੰ ਸਜ਼ਾ ਦੇ ਕੇ ਇਹ ਯਕੀਨੀ ਬਣਾਉਣ ਦੀ ਹੈ ਕਿ ਜੋ ਪਹਿਲਾਂ ਡਿਵੈਲਪ ਹੋਈਆਂ ਹੋਈਆਂ ਕਲੋਨੀਆਂ ਨੇ ਉਹਨਾਂ ਨੂੰ ਕਿਵੇਂ ਵਿਕਸਿਤ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਹੰਡਰਡ ਪਰਸੈਂਟ ਵਸਾਇਆ ਕਿਵੇਂ ਜਾ ਸਕਦਾ ਹੈ, ਫੇਰ ਹੀ ਅਗਲੀ ਜ਼ਮੀਨ ਅਕਵਾਇਰ ਵਾਲੇ ਪਾਸੇ ਵਧਣਾ ਚਾਹੀਦਾ ਹੈ। ਇਸ ਚੀਜ਼ ਨੂੰ ਵੀ ਸਮਝਣ ਦੀ ਲੋੜ ਹੈ।